ਸੁਣ ਲੋ ਸਰੋਤਿਓ, ਸੁਣਾਵਾਂ ਤੁਹਾਨੂੰ ਗੱਲ ਇੱਕ, ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ। ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਦੇਵਤਿਆਂ ਦਾ ਰੂਪ ਇਹ ਰਹਿਣ ਵਿੱਚ ਮਾਤ ਲੋਕ ਵਿਗੜੇ ਵੇ ਕਾਜ ਬਹੁਤ ਘੋੜਾ ਹੈ ਸਵਾਰ ਦਾ। ਜੰਗ ਦੇ ਮੈਦਾਨ ਵਿੱਚ ਯੋਧੇ ਬਣ ਲੜਦੇ ਨੇ, ਘੋੜੇ ਉੱਤੋਂ ਵਾਰ ਘੈਂਟ ਹੁੰਦਾ ਤਲਵਾਰ ਕਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਉਹ ਪਾਪੀ ਤੇ ਹੰਕਾਰੀ ਬੰਦੇ ਘੋੜੇ ਨੂੰ ਪਸੰਦ ਨਹੀਂ, ਭਾਈ ਬਣ ਸਾਥ ਦੇਵੇ ਸਾਦੇ ਜ਼ਿਮੀਂਦਾਰ ਦਾ। ਰੋਟੀ ਚੰਗੀ ਲੱਗਦੀ ਨਹੀਂ ਮਰ ਜਾਵੇ ਘੋੜਾ ਕਿਤੇ, ਘਾਟਾ ਬਹੁਤ ਵੱਡਾ ਪਵੇ ਕਦੇ ਨਾ ਸਹਾਰਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਕਿਰਤੀ ਗਰੀਬੜਿਆਂ ਦੇ ਰੇੜੇ ਜੁੜ ਭਾਰ ਢੋਹੇ, ਰਾਜੇ ਮਹਾਰਾਜਿਆਂ ਦੇ ਰੱਖਾਂ 'ਚ ਸ਼ਿੰਗਾਰ ਦਾ। ਭਰ ਦਿੰਦਾ ਘਰ ਉਹਦਾ ਰਹਿਮਤਾਂ ਦੇ ਨਾਲ ਘੋੜਾ, ਸੁਬਾਹ ਸ਼ਾਮ ਜਿਹੜਾ ਇਹਦੇ ਖਰਖਰਾ ਹੈ ਮਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਨੀਲੇ ਘੋੜੇ ਵਾਲੇ ਨੂੰ ਡੰਡੌਤ ਕਰਾਂ ਵਾਰੋ ਵਾਰੀ, ਰੱਖਿਓ ਧਿਆਨ ਸਦਾ ਘੋੜੇ ਪਰਿਵਾਰ ਦਾ। ਘੋੜੇ ਦੂਰ ਕਰਿਓ ਨਾ ਬਰਗਾੜੀ ਵਾਲਿਆਂ ਤੋਂ, ਘੋੜਿਆਂ ਬਗੈਰ ਇੱਕ ਪਲ ਨਹੀਂ ਗੁਜ਼ਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੇ ਗਰਾਊਂਡ ਨੂੰ ਮੱਥਾ ਟੇਕ ਕੇ ਐਂਟਰੀ ਕਰੀ ਹੈ ਤੇ ਸਾਡੇ ਭੈਣ ਜੀ ਵੀ ਨਾਲ ਨੇ, ਇਹਨਾਂ ਦਾ ਬਹੁਤ ਸਵਾਗਤ ਹੈ ਜੀ। ਇਹ ਘੋੜਾ ਜੀ ਵਕੀਲ ਜਿਹੜਾ ਕਰਾਮਾਤੀ ਘੋੜੇ ਦਾ ਬੱਚਾ ਹੈ। ਇਹ ਘੋੜਾ ਪਹਿਲਾਂ ਦਲ ਕੋਲੇ ਸੀ। ਬਾਬਾ ਜੀ ਨੇ ਵਾਹਿਗੁਰੂ ਨੂੰ ਚਿੱਠੀ ਪਾਈ, ਦੁਆ ਕੀਤੀ ਕਿ ਘੋੜਾ ਮੇਰੇ ਕੋਲੇ ਆ ਜੇ, ਤੇ ਘੋੜਾ ਸਬੱਬ ਬਣ ਕੇ ਭਾਈ ਪ੍ਰਿਤਪਾਲ ਜੀ ਬਰਗਾੜੀ ਵਾਲਿਆਂ ਕੋਲੇ ਆ ਗਿਆ। ਭਾਈ ਸਾਹਿਬ ਬਹੁਤ ਚੰਗੇ ਕਵੀਸ਼ਰੀਕਾਰ ਨੇ। ਕੱਲ੍ਹ ਇਹਨਾਂ ਨੇ ਸਾਨੂੰ ਆਪਣੀ ਕਵੀਸ਼ਰੀ ਦੇ ਕੁਝ ਜੌਹਰ ਇੱਥੇ ਦਿਖਾਏ। ਘੋੜਿਆਂ ਦਾ ਪਿਆਰ ਕੀ ਹੁੰਦਾ ਹੈ, ਉਹ ਕਦੇ ਜਾ ਕੇ ਤੁਸੀਂ ਇਹਨਾਂ ਦੀ ਅਸਤਬਲ 'ਚ ਦੇਖਿਓ ਤੇ ਕੋਈ ਬੰਦਾ ਘੋੜੇ ਲਈ ਕਿੰਨੀ ਕੁ ਕਿਸੇ ਦੀ ਦੀਵਾਨਗੀ ਹੋ ਸਕਦੀ ਹੈ, ਉਹ ਇਹਨਾਂ ਦੋਨਾਂ ਜੀਆਂ ਨੂੰ ਦੇਖ ਕੇ ਅਸੀਂ ਸਮਝ ਸਕਦੇ ਹਾਂ। ਇਹ ਜਿੰਨੇ ਚੰਗੇ ਕਵੀਸ਼ਰ ਨੇ, ਓਨੇ ਹੀ ਚੰਗੇ ਇਹ ਘੋੜਾ ਪਾਲਕ ਵੀ ਨੇ।
ਬਹੁਤ ਜ਼ਿਆਦਾ ਸਤਿਕਾਰ ਤੇ ਪਿਆਰ ਇਹ ਘੋੜਿਆਂ ਨੂੰ ਕਰਦੇ ਹੈ। ਤੇ ਕਰਾਮਾਤੀ ਦੀ ਜਿਹੜੀ ਬਲੱਡ ਲਾਈਨ ਹੈ, ਜਿਵੇਂ ਪੰਜਾਬ ਦੀ ਇੱਕ ਬਲੱਡ ਲਾਈਨ ਹੈ ਮੱਝੂ ਕੇ, ਉਵੇਂ ਹੀ ਕਰਾਮਾਤੀ ਦਾ ਖੂਨ ਪੰਜਾਬ ਦੇ ਵਿੱਚ ਬਹੁਤ ਨਿਆਮਤ ਹੈ ਤੇ ਉਹਦੇ ਬਹੁਤ ਵੱਡੇ ਆਸ਼ਿਕ ਨੇ, ਪਰ ਉਸ ਬਲੱਡ ਲਾਈਨ ਦੇ ਘੋੜੇ ਪੰਜਾਬ 'ਚ ਹੈ ਥੋੜ੍ਹੇ ਹੁਣ। ਕਰਾਮਾਤੀ ਘੋੜੇ ਨਾਲ ਮੇਰਾ ਵੀ ਕੁਝ ਸਮਾਂ ਬੀਤਿਆ। ਬਹੁਤ ਕਮਾਲ ਦਾ ਘੋੜਾ, ਮੱਥੇ ਤਿਲਕ ਤੋੜ ਤੇ ਤਿੰਨ ਪੈਰ ਉਹਦੇ ਚਿੱਟੇ ਸੀ, ਕੱਦ ਸੀ ਕਰੀਬ ਪੈਂਹਠ ਇੰਚ, ਯਾਦਾਂ ਮੱਥੇ ਦੇ ਵਾਲ ਤੇ ਪੂੰਛ ਉਹਦੀ ਇਉਂ ਸੀ ਜਿਵੇਂ ਕੋਈ ਬਹੁਤ ਖੂਬਸੂਰਤ ਰੱਬ ਨੇ ਟਾਈਮ ਕੱਢ ਕੇ ਉਹ ਬਣਾਇਆ ਹੁੰਦਾ। ਕਰਾਮਾਤੀ ਦਾ ਇੱਕ ਬੱਚਾ ਅਵਤਾਰ, ਉਹ ਵੀ ਕਰੀਬ ਸਾਡੇ ਕੋਲੇ ਦੋ ਸਾਲ ਰਿਹਾ। ਤੇ ਲਾਸਟ ਇੱਕ ਘੋੜੀ ਕਰਮ, ਕਰਾਮਾਤੀ ਦੀ ਜਿਹੜੀ ਧੀ ਸੀ, ਕੁਝ ਸਮਾਂ ਪਹਿਲਾਂ ਸਾਡੇ ਫਾਰਮ 'ਤੇ ਉਹਦੀ ਡੈਥ ਹੋ ਗਈ। ਇਹੋ ਜਿਹੇ ਘੋੜੇ ਘੋੜੀਆਂ ਘੱਟ ਹੀ ਜੰਮਦੇ ਐ। ਕਰਾਮਾਤੀ ਗੱਦੀ ਵਾਲਾ ਘੋੜਾ ਸੀ ਬੁੱਢਾ ਦਲ ਦੇ ਵਿੱਚ ਤੇ ਬਹੁਤ ਕਮਾਲ ਦਾ ਘੋੜਾ। ਅੱਜ ਤੱਕ ਕੱਦ ਵੱਡੇ ਆਪਾਂ ਨੂੰ ਆਮ ਦੇਖਣ ਨੂੰ ਮਿਲਦੇ ਐ। ਦੋ ਹਜ਼ਾਰ ਦਸ ਦੇ ਵਿੱਚ ਪੈਂਹਠ ਛਿਆਹਠ ਇੰਚ ਦੇ ਘੋੜੇ ਬਹੁਤ ਥੋੜ੍ਹੇ ਹੁੰਦੇ ਸੀ। ਤੇ ਬਾਬਾ ਜੀ, ਭਾਈ ਸਾਹਿਬ ਦਾ ਇਹਨਾਂ ਦਾ ਪਿੰਡ ਹੈ ਜੀ ਬਰਗਾੜੀ, ਉੱਘੇ ਕਵੀਸ਼ਰ ਨੇ। ਜਦੋਂ ਇਹ ਘੋੜਾ ਡਿਸਪਲੇ ਕਰ ਹਟੇ ਤਾਂ ਅਸੀਂ ਇਹਨਾਂ ਤੋਂ ਅੱਜ ਫੇਰ ਇੱਕ ਵਾਰੀ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਇਹ ਆਪਣੀ kavishri ਦੀ ਰਚਨਾ ਸਾਡੇ ਨਾਲ ਸਾਂਝੀ ਜ਼ਰੂਰ ਕਰਨ। ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ, ਇੱਕ ਗੇੜਾ ਲਾ ਦਿਓ ਪਲੀਜ਼। ਬਹੁਤ ਸ਼ੁਕਰੀਆ ਜੀ। ghodeya da mela ਹੈ ਤੇ ਸਾਡੇ ਵਿੱਚ ਪਹੁੰਚੇ ਨੇ ਜੀ ਭਾਈ ਪ੍ਰਿਤਪਾਲ ਜੀ ਬਰਗਾੜੀ। ਉੱਘੇ ਕਵੀਸ਼ਰ ਨੇ, ਉਮਰ ਨਵੀਂ ਹੈ ਪਰ kavishri ਦੀ ਜਾਂਚ ਬਹੁਤ ਹੈ ਤੇ ਘੋੜਿਆਂ ਦਾ ਸ਼ੌਕ ਹੈ ਜਿਹੜਾ ਉਹਦੀ ਇੰਤਹਾ ਹੈ। ਇਹਨਾਂ ਦੀ ਜਿਹੜੀ kavishri ਆ ਉਹ ਅਕਸਰ ਹੀ ਘੋੜਿਆਂ ਵਾਲੇ ਵੀਡੀਓ ਤੇ ਤੁਹਾਨੂੰ ਲਾਈ ਲੱਗੂਗੀ ਬੈਕਗਰਾਉਂਡ ਮਿਊਜ਼ਿਕ ਦੇ ਤੌਰ ਤੇ। ਤੇ ਮੈਂ ਕਈ ਦਿਨ ਉਹਨੂੰ ਜਦੋਂ ਸੁਣਿਆ ਤਾਂ ਮੈਨੂੰ ਇਹ ਲੱਗਿਆ ਵੀ ਇਹ ਕਿਤੇ ਮਾਲਵੇ ਦੀ ਰੂਹ ਬਾਬੂ ਰਜਬ ਅਲੀ ਸਾਹਿਬ ਦੀ ਕੋਈ ਰਚਨਾ ਹੈ ਜਿਹੜੀ ਮੇਰੇ ਸੁਣਨ ਤੋਂ ਰਹਿ ਗਈ।
ਤੇ ਪਰ ਬਾਅਦ ਚ ਮੈਨੂੰ ਜਦੋਂ ਪਤਾ ਲੱਗਿਆ, ਭਾਈ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਤੇ ਮੁਲਾਕਾਤ ਹੋਈ, ਸੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਮੈਨੂੰ ਮਾਣ ਮਹਿਸੂਸ ਹੋਇਆ। kavishri ਦੀ ਕਲਾ ਹਲੇ ਵੀ ਚੱਲਦੀ ਹੈ ਤੇ ਘੋੜਿਆਂ ਦਾ ਪਿਆਰ ਇਹਨਾਂ ਨੇ ਆਪਣਾ ਉਹਦੇ ਵਿੱਚ ਚਿੱਤਰਿਆ ਜੀ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰੂੰਗਾ ਸਾਡੇ ਨਾਲ ਵੀ ਉਹਦੇ ਕੋਈ ਦੋ ਲਫ਼ਜ਼ੇ ਸਾਂਝੇ ਕਰਨ kavishri ਦੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਣ ਲੋ ਸਰੋਤਿਓ, ਸੁਣਾਵਾਂ ਤੁਹਾਨੂੰ ਗੱਲ ਇੱਕ, ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ। ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਦੇਵਤਿਆਂ ਦਾ ਰੂਪ ਇਹ ਰਹਿਣ ਵਿੱਚ ਮਾਤ ਲੋਕ ਵਿਗੜੇ ਵੇ ਕਾਜ ਬਹੁਤ ਘੋੜਾ ਹੈ ਸਵਾਰ ਦਾ। ਜੰਗ ਦੇ ਮੈਦਾਨ ਵਿੱਚ ਯੋਧੇ ਬਣ ਲੜਦੇ ਨੇ, ਘੋੜੇ ਉੱਤੋਂ ਵਾਰ ਘੈਂਟ ਹੁੰਦਾ ਤਲਵਾਰ ਕਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਉਹ ਪਾਪੀ ਤੇ ਹੰਕਾਰੀ ਬੰਦੇ ਘੋੜੇ ਨੂੰ ਪਸੰਦ ਨਹੀਂ, ਭਾਈ ਬਣ ਸਾਥ ਦੇਵੇ ਸਾਦੇ ਜ਼ਿਮੀਂਦਾਰ ਦਾ। ਰੋਟੀ ਚੰਗੀ ਲੱਗਦੀ ਨਹੀਂ ਮਰ ਜਾਵੇ ਘੋੜਾ ਕਿਤੇ, ਘਾਟਾ ਬਹੁਤ ਵੱਡਾ ਪਵੇ ਕਦੇ ਨਾ ਸਹਾਰਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਕਿਰਤੀ ਗਰੀਬੜਿਆਂ ਦੇ ਰੇੜੇ ਜੁੜ ਭਾਰ ਢੋਹੇ, ਰਾਜੇ ਮਹਾਰਾਜਿਆਂ ਦੇ ਰੱਖਾਂ ਚ ਸ਼ਿੰਗਾਰ ਦਾ। ਭਰ ਦਿੰਦਾ ਘਰ ਉਹਦਾ ਰਹਿਮਤਾਂ ਦੇ ਨਾਲ ਘੋੜਾ, ਸੁਬਾਹ ਸ਼ਾਮ ਜਿਹੜਾ ਇਹਦੇ ਖਰਖਰਾ ਹੈ ਮਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਨੀਲੇ ਘੋੜੇ ਵਾਲੇ ਨੂੰ ਡੰਡੌਤ ਕਰਾਂ ਵਾਰੋ ਵਾਰੀ, ਰੱਖਿਓ ਧਿਆਨ ਸਦਾ ਘੋੜੇ ਪਰਿਵਾਰ ਦਾ। ਘੋੜੇ ਦੂਰ ਕਰਿਓ ਨਾ ਬਰਗਾੜੀ ਵਾਲਿਆਂ ਤੋਂ, ਘੋੜਿਆਂ ਬਗੈਰ ਇੱਕ ਪਲ ਨਹੀਂ ਗੁਜ਼ਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।